ਇਹ ਨਸ਼ਾ ਫੈਲਾਤਾ ਇਹਨਾਂ ਨੇ, ਅਸੀਂ ਉਹਦੀ ਵੀ ਲੜਾਈ ਲੜਨੇ ਨੂੰ ਤਿਆਰ ਹੈ। ਸਾਡੀ ਡਿਵੈਲਪਮੈਂਟ ਰੁਕੀ, ਅਸੀਂ ਉਹਦੀ ਲੜਾਈ ਲੜਨ ਨੂੰ ਤਿਆਰ ਹੈ। ਲੇਕਿਨ ਇਹਦੇ ਸਭ ਕੁਝ ਤਾਂ ਠੀਕ ਹੈ, ਇਹ ਸਰਕਾਰਾਂ ਦਬਾਅ ਪਾਉਂਦੀਆਂ ਪਾਵੇ, ਪਰ ਅੱਜ ਇਹ ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਹੈ, ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਹੈ। ਇੱਕ ਮਹੀਨਾ ਹੋ ਗਿਆ, ਸਾਡੀ ਧੀ ਨੂੰ ਚੱਕ ਕੇ ਇਹਨਾਂ ਨੇ ਬਲਾਤਕਾਰ ਕੀਤਾ ਹੈ। ਆਮ ਆਦਮੀ ਪਾਰਟੀ ਦਾ ਬੰਦਾ ਖੜਾ ਹੈ, MLA ਨਾਲ ਵੀ ਖੜਾ ਹੈ, MP ਨਾਲ ਵੀ ਖੜਾ ਹੈ, ਮੁੱਖ ਮੰਤਰੀ ਪਰਿਵਾਰ ਦੇ ਨਾਲ ਵੀ ਖੜਾ ਹੈ। ਬਲਾਤਕਾਰ ਕਰਦੇ ਤੇ ਸਰਕਾਰ ਉਹਨੂੰ ਸ਼ਹਿ ਦੇਵੇ, MLA ਉਹਨੂੰ ਸ਼ਹਿ ਦੇਵੇ ਤੇ ਅੱਜ ਤੱਕ ਉਹ ਫੜਿਆ ਨਾ ਜਾਵੇ, ਉਹਨੂੰ ਪਾਸੇ ਕਰ ਦਿੱਤਾ ਜਾਵੇ ਔਰ ਪੂਰੀ ਪ੍ਰੋਟੈਕਸ਼ਨ ਹੋਵੇ ਤੇ ਸਰਕਾਰ, ਪੁਲਿਸ ਤੇ ਪ੍ਰਸ਼ਾਸਨ ਤੇ MLA ਲੋਕਾਂ ਨੂੰ ਦਬਾਅ ਪਾਵੇ, ਦਬਕੇ ਮਾਰੇ ਕਿ ਤੁਸੀਂ ਇਹਦੀ ਮਦਦ ਨਹੀਂ ਕਰਨੀ ਪਰਿਵਾਰ ਦੀ ਔਰ ਇਨਸਾਫ ਨਾ ਮਿਲੇ, ਇਹ ਸਾਨੂੰ ਬਰਦਾਸ਼ਤ ਨਹੀਂ ਹੈ। MLA ਨੇ, ਸਰਕਾਰ ਨੇ ਜਿਹੜਾ ਜ਼ੋਰ ਲਾਣਾ ਲਾ ਲਵੇ, ਜੇ ਇਹ ਨਹੀਂ ਸਜ਼ਾ ਦਿੰਦੇ ਤਾਂ ਸਾਨੂੰ ਲੋਕਾਂ ਨੂੰ ਹਥਿਆਰ ਚੱਕਣੇ ਪੈਣੇ ਆ ਕਿ ਸਰਕਾਰ ਸੋਚ ਲਵੇ, ਜਿਹਨੇ ਸਾਡੀ ਧੀ ਭੈਣ ਦੇ ਨਾਲ ਬਲਾਤਕਾਰ ਕੀਤਾ ਉਹਨੂੰ ਫੜ ਕੇ ਅੰਦਰ ਦਵੇ।
ਚੰਨੀ ਸਾਹਿਬ, ਸੜਕਾਂ ਰੋਕਣ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਖਾਸ ਤੌਰ ਤੇ ਕਹਿੰਦੇ ਵੀ ਸੜਕਾਂ ਰੋਕ ਕੇ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਪਹਿਲਾਂ ਇਹ ਵੀ ਉਹਨਾਂ ਨੇ ਕਿਹਾ ਵੀ ਸਾਡੇ ਮੰਤਰੀਆਂ ਦੇ ਘਰ ਘੇਰਿਆ ਕਰੋ, ਵਿਧਾਇਕਾਂ ਦੇ ਘੇਰਿਆ ਕਰੋ। ਹੁਣ ਤਾਂ ਕਾਫੀ ਨਾਰਾਜ਼ ਆ ਸੜਕਾਂ ਰੋਕਣ ਨੂੰ ਲੈ ਕੇ ਜੀ।
ਵੀਰ ਜੀ, ਇਹ ਸਾਰੀ ਡਰਾਮੇਬਾਜ਼ੀ ਹੈ। ਜਿਹੜੀਆਂ ਸੜਕਾਂ ਰੁਕ ਰਹੀਆਂ, ਇਹ ਕਿਸਾਨ ਨਹੀਂ ਰੋਕ ਰਹੇ, ਇਹ ਮੁੱਖ ਮੰਤਰੀ ਉਹਨਾਂ ਨੂੰ ਤੰਗ ਕਰਕੇ, ਉਹਨਾਂ ਨੂੰ ਮਜਬੂਰ ਕਰਕੇ ਸੜਕਾਂ 'ਪਰ ਬਿਠਾ ਰਿਹਾ। ਮੇਰੇ ਪਾਸ ਕਿਸਾਨ ਯੂਨੀਅਨ ਮੈਂ ਬੁਲਾਈਆਂ, ਉਹਨਾਂ ਨੂੰ ਸਤਿਕਾਰ ਪੂਰਵਕ ਬਿਠਾਇਆ, ਉਹਨਾਂ ਦੀਆਂ ਸਾਰੀਆਂ ਡਿਮਾਂਡਾਂ ਸੁਣੀਆਂ। ਇੱਕ ਡਿਮਾਂਡ ਨੂੰ ਲੈ ਛੱਡ ਕੇ ਬਾਕੀ 18 ਦੀਆਂ 18 ਡਿਮਾਂਡਾਂ ਮੈਂ ਮੌਕੇ ਤੇ ਮੰਨੀਆਂ।
ਉਹ ਕਹਿੰਦੇ ਜੀ ਇਹਨਾਂ ਨਾਲੋਂ ਜ਼ਿਆਦਾ ਖੇਤੀ ਬਾਰੇ ਮੈਨੂੰ ਪਤਾ। ਉਹ ਕਹਿੰਦੇ ਇਹਨਾਂ ਦੀ ਹੁਣ ਲੜਾਈਆਂ ਇੰਨੀਆਂ ਵੱਧ ਗਈਆਂ ਤੇ ਕਦੀ ਜਾ ਕੇ।
ਉਹ ਯਾਰ, ਇਹਨੂੰ ਭੰਡਗਿਰੀ ਦੇ ਬਾਅਦ ਗੱਲ ਹੋਰ ਕੋਈ ਆਉਂਦੀ ਨਹੀਂ। ਕਿਹੜੀ ਇਹਨੂੰ ਕਿਸਾਨੀ ਬਾਰੇ ਪਤਾ ਹੈ? ਮੇਰੇ ਨਾਲ ਤੁਸੀਂ ਇਹਨੂੰ ਕਹੋ ਵੀ ਬੈਠ ਕਿਆਰਾ ਲਾ ਕੇ ਦਿਖਾ ਦੇ ਇੱਕ ਤੂੰ, ਇਹਨੂੰ ਕਿਆ ਪਤਾ ਯਾਰ? ਇਹਨੇ ਕਦ ਕਿਸਾਨੀ ਕਰੀ ਹੈ? ਬਚਪਨ 'ਚ ਹੀ ਤਾਂ ਭੰਡਾਂ ਨਾਲ ਤੁਰ ਪਿਆ ਇਹ, ਇਹਨੂੰ ਕਿਸਾਨੀ ਦਾ ਕਿਆ ਪਤਾ? ਇਹਨੇ ਘਰ ਆਏ ਵੇ ਬੇਇੱਜ਼ਤੀ ਕਰਕੇ ਤੋਰ ਤੇ ਕਿਸਾਨ।
ਹੋਏ ਨੇ। ਪਹਿਲਾਂ ਤਾਂ ਪਰਚਾ ਹੀ ਬੜਾ ਔਖਾ ਹੋਇਆ ਤੇ ਪਰਚਾ ਦਰਜ ਹੋਣ ਦੇ ਬਾਵਜੂਦ ਵੀ ਹਜੇ ਤੱਕ ਅਰੈਸਟ ਨਹੀਂ। ਕੌਣ ਹੈ ਬੰਦਾ, ਕਿਹਦੀ ਸ਼ਹਿ ਹੈ, ਕਿੰਨਾ ਦਬਾਅ ਹੈ ਇਹਦੇ ਇਸ ਨੂੰ, ਇਹਦੀ ਅਰੈਸਟ ਨੂੰ ਲੈ ਕੇ?
ਦੇਖੋ, ਸਾਡੀ ਕਿਸਾਨੀ ਨੂੰ ਆਮ ਆਦਮੀ ਝਾੜੂ ਵਾਲੇ ਅਤੇ ਬੀਜੇਪੀ ਰਲ ਕੇ ਕੁੱਟ ਰਹੀ ਹੈ। ਉਹ ਵੀ ਸਿਆਸੀ ਲੜਾਈ ਲੜ ਰਹੇ ਹੈ ਤੇ ਲੜਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਲੜਾਈ ਅਸੀਂ ਲੜਨੇ ਨੂੰ ਤਿਆਰ ਹਾਂ। ਇਹ ਨਸ਼ਾ ਫੈਲਾਤਾ ਇਹਨਾਂ ਨੇ, ਅਸੀਂ ਉਹਦੀ ਵੀ ਲੜਾਈ ਲੜਨੇ ਨੂੰ ਤਿਆਰ ਹਾਂ। ਸਾਡੀ ਡਿਵੈਲਪਮੈਂਟ ਰੁਕ ਗਈ, ਅਸੀਂ ਉਹਦੀ ਲੜਾਈ ਲੜਨ ਨੂੰ ਤਿਆਰ ਹੈ। ਲੇਕਿਨ ਇਹਦੇ ਸਭ ਕੁਝ ਤਾਂ ਠੀਕ ਹੈ, ਇਹ ਸਰਕਾਰਾਂ ਦਬਾਅ ਪਾਉਂਦੀਆਂ ਪਾਵੇ, ਪਰ ਅੱਜ ਇਹ ਸਾਡੀਆਂ ਧੀਆਂ ਭੈਣਾਂ ਨੂੰ ਪੈ ਗਏ ਹੈ, ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਹੈ। ਮੇਰੇ ਹਲਕੇ ਦੇ ਮੇਰੇ ਆਪਣੇ ਪਰਿਵਾਰ ਉਹਦੇ ਵਿੱਚੋਂ ਅੱਜ ਇਹਨਾਂ ਨੇ ਇੱਕ ਮਹੀਨਾ ਹੋ ਗਿਆ, ਸਾਡੀ ਧੀ ਨੂੰ ਚੱਕ ਕੇ ਇਹਨਾਂ ਨੇ ਬਲਾਤਕਾਰ ਕੀਤਾ ਹੈ। ਆਮ ਆਦਮੀ ਪਾਰਟੀ ਦਾ ਬੰਦਾ ਖੜਾ ਹੈ, MLA ਨਾਲ ਵੀ ਖੜਾ ਹੈ, MP ਨਾਲ ਵੀ ਖੜਾ ਹੈ, ਮੁੱਖ ਮੰਤਰੀ ਪਰਿਵਾਰ ਦੇ ਨਾਲ ਵੀ ਖੜਾ ਹੈ। ਪੱਕਾ ਉਹਨਾਂ ਦਾ ਟਾਊਟ ਹੈ ਔਰ ਉਹਨਾਂ ਦਾ ਬੰਦਾ ਹੈ। ਉਹ ਚੱਕ ਕੇ ਬਲਾਤਕਾਰ ਕਰਦੇ ਤੇ ਸਰਕਾਰ ਉਹਨੂੰ ਸ਼ਹਿ ਦੇਵੇ, MLA ਉਹਨੂੰ ਸ਼ਹਿ ਦੇਵੇ ਤੇ ਅੱਜ ਤੱਕ ਉਹ ਫੜਿਆ ਨਾ ਜਾਵੇ, ਉਹਨੂੰ ਪਾਸੇ ਕਰ ਦਿੱਤਾ ਜਾਵੇ ਔਰ ਪੂਰੀ ਪ੍ਰੋਟੈਕਸ਼ਨ ਹੋਵੇ ਤੇ ਸਰਕਾਰ, ਪੁਲਿਸ ਤੇ ਪ੍ਰਸ਼ਾਸਨ ਤੇ MLA ਲੋਕਾਂ ਨੂੰ ਦਬਾਅ ਪਾਵੇ, ਦਬ ਕੇ ਮਾਰੇ ਕਿ ਤੁਸੀਂ ਇਹਦੀ ਮਦਦ ਨਹੀਂ ਕਰਨੀ ਪਰਿਵਾਰ ਦੀ ਔਰ ਇਨਸਾਫ ਨਾ ਮਿਲੇ, ਇਹ ਸਾਨੂੰ ਬਰਦਾਸ਼ਤ ਨਹੀਂ ਹੈ। ਅਸੀਂ ਚਮਕੌਰ ਸਾਹਿਬ ਦੀ ਗੁਰੂਆਂ ਦੀ ਧਰਤੀ, ਵੱਡੇ ਸਾਹਿਬਜ਼ਾਦਿਆਂ ਦੀ ਧਰਤੀ 'ਚ ਪਲੇ ਹੋਏ ਹੈ। ਅਸੀਂ ਜ਼ੁਲਮ ਦੇ ਖਿਲਾਫ ਲੜਨਾ ਜਾਣਦੇ ਹਾਂ। ਸਾਨੂੰ ਗੁਰੂ ਦੀ ਗੁੜਤੀ ਮਿਲੀ ਹੈ ਜ਼ੁਲਮ ਦੇ ਖਿਲਾਫ ਲੜਨਾ, ਮਜਲੂਮ ਦੇ ਹੱਕ 'ਚ ਖੜਨਾ। ਅਸੀਂ ਪਰਿਵਾਰ ਦੇ ਨਾਲ ਖੜੇ ਹੈ। MLA ਨੇ, ਸਰਕਾਰ ਨੇ ਜਿਹੜਾ ਜ਼ੋਰ ਲਾਣਾ ਲਾ ਲਵੇ, ਜੇ ਇਹ ਨਹੀਂ ਸਜ਼ਾ ਦਿੰਦੇ ਤਾਂ ਸਾਨੂੰ ਲੋਕਾਂ ਨੂੰ ਹਥਿਆਰ ਚੱਕਣੇ ਪੈਣੇ ਆ। ਇਸ ਕਰਕੇ ਸਰਕਾਰ ਸੋਚ ਲਵੇ, ਜਿਹਨੇ ਸਾਡੀ ਧੀ ਭੈਣ ਦੇ ਨਾਲ ਬਲਾਤਕਾਰ ਕੀਤਾ ਉਹਨੂੰ ਫੜ ਕੇ ਅੰਦਰ ਦੇਵੇ।
ਹੁਣ ਅਗਲਾ ਸਟੈਪ ਕੀ ਰਹੂਗਾ ਜੀ? ਹਾਈ ਕੋਰਟ ਜਾਓਗੇ, ਸੀਬੀਆਈ ਕੀ?
ਅਸੀਂ ਚਾਹੁੰਦੇ ਹਾਂ ਕਿ ਇਹ ਕੇਸ CBI ਨੂੰ ਦਿੱਤਾ ਜਾਵੇ, ਕਿਉਂਕਿ ਸਾਨੂੰ ਪੰਜਾਬ ਪੁਲਿਸ ਤੇ ਕੋਈ ਆਸ ਨਹੀਂ। ਜਾਂ ਤਾਂ ਸਰਕਾਰ ਆਪ ਦੇ ਦੇਵੇ, ਨਹੀਂ ਅਸੀਂ ਹਾਈ ਕੋਰਟ ਜਾ ਕੇ ਦਵਾਵਾਂਗੇ।
ਚੰਨੀ ਸਾਹਿਬ,
ਕੀ ਲੱਗਦਾ ਇਸ ਤੋਂ ਪਹਿਲਾਂ ਵੀ ਇਸ ਸਰਪੰਚ ਦੇ ਕਿਸ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਨੇ ਉਹ ਸਾਹਮਣੇ ਆਏ ਨੇ ਜਾਂ ਬਾਕੀ ਹੋਰ ਕੀ?
ਪਹਿਲਾਂ ਵੀ ਇਹ ਬੰਦਾ ਇਸ ਤਰ੍ਹਾਂ ਦੀ ਬੁਰਛਾਗਰਦੀ ਕਰਦਾ ਫੜਿਆ ਗਿਆ। ਪਹਿਲਾਂ ਵੀ ਇਹਦੀਆਂ ਵੀਡੀਓਜ਼ ਜਾਰੀ ਹੋਈਆਂ ਹੋਈਆਂ। ਪਹਿਲਾਂ ਇਹਨੂੰ ਸ਼ਹਿ ਮਿਲੀ ਹੋਈ ਹੈ ਮੌਜੂਦਾ ਸਰਕਾਰ ਦੀ। ਇਹਦੇ ਨਹਿਰ ਦੇ ਉੱਤੇ ਇਹਦਾ ਢਾਬਾ ਹੈ, ਉੱਥੇ ਨਜਾਇਜ਼ ਕਬਜ਼ਾ ਕਰਕੇ ਪੁਲਿਸ ਦੀ ਇਹਨਾਂ ਦੀ ਸ਼ਹਿ ਦੇ ਨਾਲ ਉੱਥੇ MLA, ਉੱਥੇ MP ਸਾਰਾ ਦਿਨ ਜਾ ਕੇ ਬੈਠਦੇ, ਮੰਤਰੀ ਇਹਨਾਂ ਦੇ ਜਾ ਕੇ ਬੈਠਦੇ ਆ ਤੇ ਬੁਰਛਾਗਰਦੀ ਕਰਦੇ ਹਲਕੇ ਦੇ ਵਿੱਚ। ਰੇਤੇ ਤੇ ਲੈ ਕੇ ਨਸ਼ੇ ਤੱਕ ਦਾ ਕੋਈ ਕੰਮ ਇਹ ਛੱਡਦੇ ਨਹੀਂ। ਇਹਨਾਂ ਨੇ ਸਾਡੇ ਹਲਕੇ ਵਿੱਚ ਪੂਰੀ ਗੁੰਡਾਗਰਦੀ ਕਰੀ ਹੋਈ ਹੈ ਤੇ ਅਸੀਂ ਉਸ ਗੁੰਡਾਗਰਦੀ ਦੇ ਖਿਲਾਫ ਖੜੇ ਆ।
ਚੰਨੀ ਸਾਹਿਬ, ਕੀ ਲੱਗਦਾ ਅੱਜ ਜਿਸ ਤਰੀਕੇ ਨਾਲ ਕਿਸਾਨ ਜਿਹੜੇ ਨੇ ਮੂਵ ਕਰ ਰਹੇ ਆ ਚੰਡੀਗੜ੍ਹ ਦੇ ਵਿੱਚ, ਔਰ ਬੀਤੇ ਕੱਲ ਤੁਸੀਂ ਵੀ ਥਾਣੇ 'ਚ ਜਾ ਕੇ ਆਏ ਹੋ, ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਜਿਹੜਾ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹੈ, ਅੱਜ ਕੀ ਹਾਲਾਤ?
ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਜਿਹੜਾ ਕਹਿੰਦਾ ਸੀ ਮੈਂ ਆਪਣੇ ਆਪ 'ਚ ਮੈਂ ਕਿਸਾਨ ਦਾ ਪੁੱਤ ਹੈ, ਅੱਜ ਉਹਨੇ ਕੇਂਦਰ ਸਰਕਾਰ ਔਰ ਕੇਜਰੀਵਾਲ ਦੇ ਅੱਗੇ ਗੋਡੇ ਟੇਕੇ ਹੋਏ ਹੈ ਤੇ ਉਹ ਉਹਨਾਂ ਦਾ ਪਿੱਠੂ ਬਣ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਿਸਾਨਾਂ ਨੂੰ ਕੁੱਟ ਰਿਹਾ ਤੇ ਲੁੱਟ ਰਿਹਾ। ਕਿਸਾਨੀ ਦੀ ਕਟਾਈ ਜਾਣ ਬੁੱਝ ਕੇ ਉਸ ਦੇ ਥਰੂ ਕਰਾਈ ਜਾ ਰਹੀ ਹੈ ਤੇ ਉਹ ਸਾਡਾ ਤੂਤਾ, ਜਿਹਨੂੰ ਕਿ ਗਪੋੜ ਸੰਖ ਵੀ ਕਹਿੰਦੇ ਆ, ਉਹ ਅੱਜ ਪੂਰੇ ਕਿਸਾਨਾਂ ਨੂੰ ਕੁੱਟਣ ਲੱਗਿਆ ਵਾ। ਰਾਤ ਸਾਰੇ ਸਾਡੇ ਕਿਸਾਨ ਲੀਡਰ ਚੱਕ ਕੇ ਅੰਦਰ ਦੇ ਤੇ ਮੈਂ ਰਾਤ ਨੂੰ 12-1 ਵਜੇ ਤੱਕ ਉਹਨਾਂ ਦੇ ਥਾਣਿਆਂ ਵਿੱਚ ਉਹਨਾਂ ਨੂੰ ਮਿਲਦਾ ਰਿਹਾ, ਘੁੰਮਦਾ ਰਿਹਾ।
ਤੇ ਮਿਲਿਆ ਸਾਰਿਆਂ ਨੂੰ ਜਾ ਕੇ, ਲੇਕਿਨ ਸਰਕਾਰ ਨਾਦਰਸ਼ਾਹੀ ਫਰਮਾਨ ਕਰਦੀ ਹੈ ਤੇ ਕਿਸਾਨਾਂ ਨੂੰ ਚੱਕ ਕੇ ਅੰਦਰ ਦਿੱਤਾ ਹੋਇਆ। ਇਹ ਲੜਾਈ ਅਸੀਂ ਲੜਨੀ ਹੈ ਕਿਸਾਨੀ ਦੀ, ਕਿਉਂਕਿ ਜੇ ਕਿਸਾਨੀ ਔਰ ਖੇਤ ਮਜ਼ਦੂਰ ਤਕੜਾ ਨਹੀਂ ਹੁੰਦਾ ਸਾਡਾ, ਤਾਂ ਸਾਡੀ ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ। ਐਸੀ ਕਿਸਾਨੀ ਦਾ ਧੰਦਾ ਸਾਡਾ ਮੁੱਖ ਧੰਦਾ ਹੈ, ਉਹਦੇ ਵਿੱਚ ਕਿਸਾਨ ਵੀ ਆਉਂਦਾ, ਉਹਦੇ 'ਚ ਖੇਤ ਮਜ਼ਦੂਰ ਵੀ ਆਉਂਦਾ, ਉਹਦੇ 'ਚ ਬਾਜ਼ਾਰ 'ਚ ਬੈਠਾ ਦੁਕਾਨਦਾਰ ਵੀ ਆਉਂਦਾ, ਉਹਦੇ 'ਚ ਆੜ੍ਹਤੀ ਵੀ ਆਉਂਦਾ, ਉਹਦੇ ਸ਼ੈਲਰ ਵਾਲਾ ਵੀ ਆਉਂਦਾ, ਸਾਰਾ ਇਹਦੇ ਇਰਦ ਗਿਰਦ ਘੁੰਮਦਾ। ਤੇ ਇਸ ਧੰਦੇ ਨੂੰ ਖਤਮ ਕਰਕੇ ਬੀਜੇਪੀ ਦੀ ਇੱਕ ਸਾਜ਼ਿਸ਼ ਹੈ ਸਾਡੇ ਮੁੱਖ ਮੰਤਰੀ ਦੇ ਰਾਹੀਂ ਕਿ ਇਹਨੂੰ ਖਤਮ ਕਰਨਾ, ਜਿਹਦੇ ਨਾਲ ਅਸੀਂ ਖਤਮ ਨਹੀਂ ਹੋਣ ਦੇਣੀ। ਮੈਂ ਕਮੇਟੀ ਦਾ ਚੇਅਰਮੈਨ ਹੈ, ਜਿਹੜੀ ਕਿ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ 30 MP ਹੈ, ਉਹਦੇ 'ਚ ਬੀਬਾ ਹਰਸਿਮਰਤ ਕੌਰ ਬਾਦਲ ਵੀ ਉਹਦੇ 'ਚ ਮੇਰੇ ਨਾਲ ਹੈ। ਮੈਂ ਉਹਦੇ ਵਿੱਚ ਰਿਪੋਰਟ ਦਿੱਤੀ ਹੈ ਕਿ ਕਿਸਾਨੀ ਹੈ ਜਿਹੜੀ, ਇਸ ਨੂੰ ਤੁਸੀਂ ਜਿਹੜੀ MSP ਹੈ ਉਹ ਲੀਗਲ ਗਾਰੰਟੀ ਦਿਓ। ਤੇ ਆ ਹੁਣ ਸਾਡੀਆਂ ਅੱਗੇ ਵੀ ਇੱਕ ਹੋਰ ਰਿਪੋਰਟ ਆਉਣੀ ਹੈ, ਉਹਦੇ ਵਿੱਚ ਤੁਸੀਂ ਦੇਖੋਗੇ ਅਸੀਂ ਕਿਸਾਨ ਤੇ ਮਜ਼ਦੂਰ ਪੱਖੀ ਬੜੇ ਤਕੜੇ ਫੈਸਲੇ ਲਵਾਂਗੇ।
ਚੰਨੀ ਸਾਹਿਬ, ਕੀ ਲੱਗ
ਚੰਨੀ ਸਾਹਿਬ, ਸੜਕਾਂ ਰੋਕਣ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਖਾਸ ਤੌਰ ਤੇ ਕਹਿੰਦੇ ਵੀ ਸੜਕਾਂ ਰੋਕ ਕੇ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਪਹਿਲਾਂ ਇਹ ਵੀ ਉਹਨਾਂ ਨੇ ਕਿਹਾ ਵੀ ਸਾਡੇ ਮੰਤਰੀਆਂ ਦੇ ਘਰ ਘੇਰਿਆ ਕਰੋ, ਵਿਧਾਇਕਾਂ ਦੇ ਘੇਰਿਆ ਕਰੋ। ਹੁਣ ਤਾਂ ਕਾਫੀ ਨਾਰਾਜ਼ ਆ ਸੜਕਾਂ ਰੋਕਣ ਨੂੰ ਲੈ ਕੇ ਜੀ।
ਵੀਰ ਜੀ, ਇਹ ਸਾਰੀ ਡਰਾਮੇਬਾਜ਼ੀ ਹੈ। ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕੱਲ੍ਹ ਪਰਸੋਂ ਕਿਸਾਨਾਂ ਨੂੰ ਭੜਕਾਇਆ ਗਿਆ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ, ਉਹਨਾਂ ਦੀ ਸੁਣੀ ਨਹੀਂ। ਇਹ ਆਪ ਇਹ ਜਿਹੜੀਆਂ ਸੜਕਾਂ ਰੁਕ ਰਹੀਆਂ, ਇਹ ਕਿਸਾਨ ਨਹੀਂ ਰੋਕ ਰਹੇ, ਇਹ ਮੁੱਖ ਮੰਤਰੀ ਉਹਨਾਂ ਨੂੰ ਤੰਗ ਕਰਕੇ, ਉਹਨਾਂ ਨੂੰ ਮਜਬੂਰ ਕਰਕੇ ਸੜਕਾਂ 'ਪਰ ਬਿਠਾ ਰਿਹਾ। ਜੇ ਉਹਨਾਂ ਪਾਸ ਗਏ ਹੋਏ ਸੀ ਮੇਰੇ, ਮੈਂ ਮੁੱਖ ਮੰਤਰੀ ਸੀ, ਮੇਰੇ ਪਾਸ ਕਿਸਾਨ ਯੂਨੀਅਨ ਮੈਂ ਬੁਲਾਈਆਂ, ਉਹਨਾਂ ਨੂੰ ਸਤਿਕਾਰਪੂਰਵਕ ਬਿਠਾਇਆ, ਉਹਨਾਂ ਦੀਆਂ ਸਾਰੀਆਂ ਡਿਮਾਂਡਾਂ ਸੁਣੀਆਂ, ਇੱਕ ਡਿਮਾਂਡ ਨੂੰ ਲੈ ਛੱਡ ਕੇ ਬਾਕੀ 18 ਦੀਆਂ 18 ਡਿਮਾਂਡਾਂ ਮੈਂ ਮੌਕੇ 'ਤੇ ਮੰਨੀਆਂ। 5 ਲੱਖ ਰੁਪਈਆ ਉਹ ਸਾਰੇ ਪਰਿਵਾਰਾਂ ਨੂੰ ਦਿੱਤਾ ਜਿਹੜੇ ਸ਼ਹੀਦ ਹੋਏ ਸੀ ਕਿਸਾਨ ਸੰਘਰਸ਼ 'ਚ। ਇਹ ਮੇਰੇ ਨਾਲ ਇਹਨਾਂ ਦਾ ਫੈਸਲਾ ਹੋਇਆ ਸੀ। ਫਿਰ ਇਹਨਾਂ ਦੇ ਹਰ ਪਰਿਵਾਰ ਨੂੰ 745 ਪਰਿਵਾਰ ਜਿਨ੍ਹਾਂ ਦੇ ਕਿਸਾਨ ਸ਼ਹੀਦ ਹੋ ਗਏ ਸੀ ਸੰਘਰਸ਼ ਦੇ ਵਿੱਚ, ਉਹਨਾਂ ਨੂੰ ਸਭ ਨੂੰ ਨੌਕਰੀ ਦਿੱਤੀ। ਕਿਸੇ ਦੇ ਘਰ ਜਾ ਕੇ ਪਤਾ ਕਰ ਲਓ, ਉਹ ਚੰਨੀ ਸਰਕਾਰ ਜਿਹੜੀ ਕਿ ਕਾਂਗਰਸ ਪਾਰਟੀ ਦੀ ਸੀ, ਉਹਨਾਂ ਨੇ ਨੌਕਰੀ ਦਿੱਤੀ ਹੈ। ਕਿਸਾਨਾਂ ਨੂੰ 12,000 ਮੁਆਵਜ਼ਾ ਮਿਲਦਾ ਸੀ, ਇਹਨਾਂ ਨਾਲ ਬੈਠ ਕੇ ਸਮਝੌਤਾ ਕੀਤਾ, ਘਰ ਬੁਲਾਏ ਮੈਂ ਤੇ 17,000 ਮੁਆਵਜ਼ਾ ਕਰਿਆ। ਅੱਜ ਤੱਕ ਇਹ ਸਰਕਾਰ ਨੇ ਵੀ ਕਦੇ 17,000 ਮੁਆਵਜ਼ਾ ਨਹੀਂ ਦਿੱਤਾ। ਇਸ ਤਰ੍ਹਾਂ ਸਾਰੀਆਂ ਡਿਮਾਂਡਾਂ ਮੰਨ ਕੇ ਇਹਨਾਂ ਨੂੰ ਸਤਿਕਾਰਪੂਰਵਕ ਕਿਹਾ, ਜੀ ਤੁਸੀਂ ਅੰਨਦਾਤਾ ਹੋ, ਤੁਸੀਂ ਜੋ ਕਹੋਗੇ ਸਹੀ ਤਰੀਕੇ ਨਾਲ ਸਰਕਾਰ ਔਰ ਪ੍ਰਸ਼ਾਸਨ ਤੇ ਪੰਜਾਬ ਨੂੰ ਚਲਾਉਣ ਲਈ ਜੋ ਤੁਹਾਡੀਆਂ ਜਾਇਜ਼ ਮੰਗਾਂ ਅਸੀਂ ਹਰ ਮੰਗਾਂਗੇ।
ਉਹ ਕਹਿੰਦੇ ਜੀ ਇਹਨਾਂ ਨਾਲੋਂ ਜ਼ਿਆਦਾ ਖੇਤੀ ਬਾਰੇ ਮੈਨੂੰ ਪਤਾ।
ਤੇ
ਉਹ ਕਹਿੰਦੇ ਇਹਨਾਂ ਦੀ ਹੁਣ ਲੜਾਈਆਂ ਇੰਨੀਆਂ ਵੱਧ ਗਈਆਂ ਤੇ ਕਦੀ ਜਾ ਕੇ
ਉਹ ਯਾਰ ਇਹਨੂੰ ਭੰਡਗਿਰੀ ਦੇ ਬਾਅਦ ਗੱਲ ਹੋਰ ਕੋਈ ਆਉਂਦੀ ਨਹੀਂ। ਕਿਹੜੀ ਇਹਨੂੰ ਕਿਸਾਨੀ ਬਾਰੇ ਪਤਾ ਹੈ? ਮੇਰੇ ਨਾਲ ਤੁਸੀਂ ਇਹਨੂੰ ਕਹੋ ਵੀ ਬੈਠ ਕਿਆਰਾ ਲਾ ਕੇ ਦਿਖਾ ਦੇ ਇੱਕ ਤੂੰ, ਬਰਸੀਨ ਦਾ। ਇਹਨੂੰ ਕਿਆ ਪਤਾ ਯਾਰ, ਇਹਨੇ ਕਦ ਕਿਸਾਨੀ ਕਰੀ ਹੈ? ਬਚਪਨ 'ਚ ਹੀ ਤਾਂ ਭੰਡਾਂ ਨਾਲ ਤੁਰ ਪਿਆ ਇਹ, ਇਹਨੂੰ ਕਿਸਾਨੀ ਦਾ ਕਿਆ ਪਤਾ?
ਉਹ ਕਹਿੰਦਾ ਖੇਤਾਂ 'ਚ ਮੈਂ ਵੱਢ ਗਿਆ।
ਇਹਨੇ ਘਰ ਆਏ ਵੇ ਬੇਇੱਜ਼ਤੀ ਕਰਕੇ ਤੋਰ ਤੇ ਕਿਸਾਨ।
ਉਹ ਕਹਿੰਦੇ ਜੀ ਕਿਸਾਨ ਸੱਸ ਨੂੰਹ ਦੀ ਲੜਾਈ ਤੱਕ ਵਿੱਚ ਵੜ ਜਾਂਦੇ ਜਾ ਕੇ, ਹੁਣ ਕਦੇ ਜਿਹੜੇ ਏਜੰਟਾਂ ਦੇ ਦਫ਼ਤਰਾਂ ਬਾਹਰ ਬਹਿ ਜਾਂਦੇ ਜਾ ਕੇ ਜੀ।
ਯਾਰ ਇਹਨਾਂ ਨੂੰ, ਕਿਸਾਨਾਂ ਨੂੰ ਇਹ ਲੋਕ ਮਜਬੂਰ ਕਰ ਰਹੇ ਕਿ ਤੁਸੀਂ ਧਰਨੇ ਲਾਓ। ਇਹ ਬੀਜੇਪੀ ਦੀ ਸਾਜ਼ਿਸ਼ ਹੈ ਕਿ ਜੀ ਇਹਨਾਂ ਦੀਆਂ ਡਿਮਾਂਡਾਂ ਨਾ ਮੰਨੋ, ਇਹਨਾਂ ਨੂੰ ਸੜਕਾਂ 'ਤੇ ਭੇਜ ਕੇ ਬਦਨਾਮ ਕਰੋ, ਔਰ ਉਹਨਾਂ ਦਾ ਚਾਰਾ ਹੋਰ ਕੋਈ ਨਹੀਂ ਹੈ। ਸੋ ਐਸੀ ਕਿਸਾਨੀ ਡਿਮਾਂਡ ਦੇ ਨਾਲ ਹੈ, ਹਰ ਤਰੀਕੇ ਨਾਲ ਹੈ, ਹਰ ਤਰੀਕੇ ਨਾਲ ਖੜਾਂਗੇ, ਉਹਨਾਂ ਦੀ ਮਦਦ ਕਰਾਂਗੇ। ਇਹ ਕਿਸਾਨਾਂ ਦੀ ਮਦਦ ਨਹੀਂ ਹੈ, ਇਹ ਖੇਤ ਮਜ਼ਦੂਰਾਂ ਦੀ ਇਕੱਲੀ ਮਦਦ ਨਹੀਂ ਹੈ, ਪੰਜਾਬ ਦੀ ਮਦਦ ਹੈ। ਪੰਜਾਬ ਨੂੰ ਸਮੁੱਚੇ ਤੌਰ ਤੇ ਇਸ ਚੀਜ਼ ਦੇ ਨਾਲ ਲੱਗ ਕੇ ਇਹਨੂੰ ਨਜਿੱਠਣਾ ਚਾਹੀਦਾ।
ਖੇਤੀ ਪ੍ਰਧਾਨ ਸੂਬੇ ਦੇ ਮੁੱਖ ਮੰਤਰੀ ਦਾ ਇਹ ਰਵੱਈਆ ਤੁਹਾਨੂੰ ਕੀ ਲੱਗਦਾ ਵੀ ਕਿੱਦਾਂ ਦਾ ਹੈਗਾ? ਜੇ ਤੁਸੀਂ ਵੀ ਮੁੱਖ ਮੰਤਰੀ ਰਹੇ।
ਯਾਰ ਕਿਹੜਾ ਮੁੱਖ ਮੰਤਰੀ, ਕਿਹਦੀ ਗੱਲ ਕਰਦੇ ਹੋ ਤੁਸੀਂ? ਉਹ ਤਾਂ ਇੱਕ ਸ਼ਰਾਬੀ ਬੰਦਾ ਹੈ ਜਿਹੜਾ ਕਿਸੇ ਨਾ ਕਿਸੇ ਗੈਸਟ ਹਾਊਸ 'ਚ ਰੋਜ਼ ਸ਼ਰਾਬ ਪੀ ਕੇ ਲੜਦਾ, ਅੱਖਾਂ ਭਨਵਾ ਲੈਂਦਾ ਹੈ। ਉਹਦੀ ਕੋਈ ਗੱਲਬਾਤ ਨਹੀਂ ਹੈ ਮੁੱਖ ਮੰਤਰੀ ਵਾਲੀ। ਮੁੱਖ ਮੰਤਰੀ ਇਸ ਟਾਈਮ ਕੇਜਰੀਵਾਲ ਹੈ, ਜਿਹੜਾ ਹੁਸ਼ਿਆਰਪੁਰ 'ਚ ਬੈਠਾ ਹੈ ਜਾਂ ਦਿੱਲੀ 'ਚ ਬੈਠ ਕੇ ਚਲਾਉਂਦਾ ਹੈ। ਧੰਨਵਾਦ।
ਬਿਲਕੁਲ, ਸੋ ਧਰਨਾ ਲੱਗਿਆ ਹੋਇਆ ਇਸ ਸਮੇਂ, ਰੋਡ ਬਲੌਕ ਕੀਤਾ ਹੋਇਆ ਤੇ ਬਲੌਕ ਇਸ ਕਰਕੇ ਕੀਤਾ ਕਿਉਂਕਿ ਇੱਕ ਧੀ ਦੇ ਇਨਸਾਫ ਦੀ ਗੱਲ ਹੈ, ਇਨਸਾਫ ਦੇ ਲਈ ਲੋਕ ਬੈਠੇ ਆ ਤੇ ਕਿਹਾ ਜਾ ਰਿਹਾ ਕਿ ਉਹ ਸ਼ਖਸ ਜਿਹੜਾ ਇਸ ਗੱਲ ਦਾ ਦੋਸ਼ੀ ਹੈ, ਜਿਸ ਨੂੰ ਦੱਸਿਆ ਜਾ ਰਿਹਾ ਕਿ ਉਸ ਦੀਆਂ ਤਸਵੀਰਾਂ ਆਮ ਆਦਮੀ ਪਾਰਟੀ ਦੇ ਜਿੱਥੇ ਮੈਂਬਰ ਪਾਰਲੀਮੈਂਟ ਦੇ ਵਿਧਾਇਕ ਜਿਹੜੇ ਹੈਗੇ ਉਹਨਾਂ ਦੇ ਨਾਲ ਆ, ਤਾਂ ਉੱਥੇ ਬਹੁਤ ਸਾਰੇ ਹੋਰ ਥਾਵਾਂ ਦੇ ਉੱਤੇ ਇਹਨਾਂ ਨੂੰ ਦੇਖਿਆ ਜਾਂਦਾ। ਸੋ ਇਹ ਪੋਸਟਰ ਵੀ ਇਸ ਥਾਂ ਦੇ ਉੱਤੇ ਲਗਾਏ ਗਏ ਆ। ਵੱਖ-ਵੱਖ ਸ਼ਖਸੀਅਤ ਜਿਹੜੀ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਨਾਲ ਖੜ ਕੇ ਫੋਟੋਆਂ ਜਿਹੜੀਆਂ ਦਰਸਾਈਆਂ ਗਈਆਂ ਤੇ ਇਹ ਵੀ ਦਰਸਾਇਆ ਜਾ ਰਿਹਾ ਕਿ ਉਹਨਾਂ ਦਾ ਬਚਾਅ ਕੀਤਾ ਜਾ ਰਿਹਾ। ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਵੱਲੋਂ, ਆਗੂਆਂ ਦੇ ਵੱਲੋਂ, MP ਜਾਂ ਵਿਧਾਇਕਾਂ ਦੇ ਵੱਲੋਂ ਉਸ ਦੋਸ਼ੀ ਦਾ ਬਚਾਅ ਕੀਤਾ ਜਾ ਰਿਹਾ ਤੇ ਉਸ ਇਨਸਾਫ ਦੇ ਲਈ ਇਸ ਥਾਂ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਆ ਉਹ ਇਕੱਠੇ ਹੋਏ ਆ ਤੇ ਹਾਈਵੇ ਨੂੰ ਇਸ ਸਮੇਂ ਰੋਕਿਆ ਹੋਇਆ, ਹਾਈਵੇ ਨੂੰ ਜਾਮ ਕੀਤਾ ਹੋਇਆ।